ਆ ਗੁਰੂ ਸਰ ਜਿਓ ਤਨਸਰੀ ਮਹਲਾ 5 ਫਿਰਤ ਫਿਰਤ ਭੇਟੇ ਜਨ ਸਾਧੂ ਪੂਰੇ ਗੁਰ ਸਮਝਾਇਆ ਹੇ ਆ ਪਿਰਤ ਪਿਰਤ ਭੇਟੇ ਜਨ ਸਾਧੂ ਪੂਰੇ ਗੁਰ ਸੰਥਾਇ ਆਨ ਸਗਰ ਵਿਦ ਗਾਮ ਨ ਆਵੇ ਹਰ ਹਰ ਰਾਮ ਧਿਆਇ ਤਾ ਦੇ ਮੋਹੇ ਧਾਈ ਓਟ ਗੋਪਾ ਸਰਨ ਪਰਿਓ ਪੂਰਨ ਪਰਮੇਸ਼ਰ ਬਿਨਸੇ ਸਗਲ ਜੰਜਾਲ ਰਹਾ ਸੁਰਗ ਮਿਰਤ ਪਿਆ ਭੂਮੰਡਲ ਸਗਲ ਬਿਆਪੇ ਨਾਏ ਜੀ ਉਦਾਰਨ ਸਭ ਕੁਲ ਤਾਰਨ ਹਰ ਹਰ ਦਾ ਨਾਲੇਕ ਨਾਮ ਨਿਰੰਜਨ ਗਾਈਐ ਆਈਐ ਸਰਬ ਦਿਧਨਾ ਕਾਰੇ ਬਿਆਪਾਰ ਇਸ ਦੇ ਸੁਆਮੀ ਬਿਲੇ ਕਾਹੂ ਜਨ ਨਾਲੇਕ ਨਾਮ ਨਿਰੰਜਨ ਗਾਈਐ ਆਈਐ ਸਰਬ ਦਿਧਨਾ ਲੇ ਰਾਹੁ ਜਨ ਰਾਹੀ ਗੁਰੂ ਦਾ ਖਾਲਸਾ ਰਾਹੀ ਗੁਰੂ ਤੇ